ਬੈਂਕ ਦੇ ਬਾਹਰੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਨੂੰ ਕੀਤਾ ਪੁਲਿਸ ਨੇ ਕਾਬੂ। ਬੀਤੇ ਦਿਨ ਸਮਰਾਲਾ ਐਸ ਬੀ ਆਈ ਬੈਂਕ ਦੇ ਬਾਹਰ ਇੱਕ ਪਲਸਰ ਮੋਟਰਸਾਈਕਲ ਅਣਪਛਾਤੇ ਚੋਰ ਵੱਲੋਂ ਚੋਰੀ ਕਰ ਲਿੱਤਾ ਗਿਆ ਸੀ, ਜਿਸ ਦੀ ਸ਼ਿਕਾਇਤ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਵੱਲੋਂ ਚਾਰ ਘੰਟੇ ਦੇ ਵਿੱਚ ਮੋਟਰਸਾਈਕਲ ਚੋਰ ਨੂੰ ਕਾਬੂ ਕਰ ਲਿੱਤਾ ਗਿਆ ਹੈ। ਪੀੜਿਤ ਅਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਕੱਲ੍ਹ ਐਸ ਬੀ ਆਈ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਆਪਣੇ ਮੋਟਰਸਾਈਕਲ ਤੇ ਗਿਆ ਸੀ। ਜਦੋਂ ਬੈਂਕ ਦੇ ਬਾਹਰ ਆ ਕੇ ਦੇਖਿਆ ਤਾਂ ਉਸ ਦਾ ਮੋਟਰਸਾਈਕਲ ਜਗ੍ਹਾ ਤੋਂ ਗਾਇਬ ਸੀ। ਤਾਂ ਪੀੜਤ ਵੱਲੋਂ ਬੈਂਕ ਦੇ ਅੰਦਰ ਲੱਗੇ ਹੋਏ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਪਤਾ ਚੱਲਿਆ ਕਿ ਇੱਕ ਅਣਪਛਾਤਾ ਚੋਰ ਉਸ ਦਾ ਮੋਟਰਸਾਈਕਲ ਲੈ ਗਿਆ ਹੈ। ਤਾਂ ਇਸ ਦੀ ਸ਼ਿਕਾਇਤ ਸਮਰਾਲਾ ਪੁਲਿਸ ਨੂੰ ਦਿੱਤੀ ਗਈ। ਸਮਰਾਲਾ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਚਾਰ ਘੰਟੇ ਦੇ ਵਿੱਚ ਮੋਟਰਸਾਈਕਲ ਚੋਰ ਗ੍ਰਿਫਤਾਰ ਕਰ ਲਿੱਤਾ ਗਿਆ ਅਤੇ ਮੋਟਰਸਾਈਕਲ ਬਰਾਮਦ ਕਰ ਲਿੱਤਾ ਗਿਆ ਹੈ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਹਾਂਜੀ ਸਰ, ਇੱਕ ਮੋਟਰਸਾਈਕਲ ਚੋਰੀ ਹੋਇਆ ਸੀਗਾ।
ਹਾਂਜੀ, ਇਹ ਨਾ ਹਰਿੰਦਰ ਸਿੰਘ ਅ, ਬਿਨ ਸੀਗਾ ਬੰਦਾ ਘੁੰਗਰਾਲੀ ਰਾਜਪੂਤਾਂ ਦਾ। ਇਹ ਕਿਤੇ ਬੈਂਕ ਦੇ ਵਿੱਚ ਕੰਮ ਆਇਆ ਸੀਗਾ ਪੈਸੇ ਕਢਵਾਉਣ ਵਾਸਤੇ। ਜਦੋਂ ਮੋਟਰਸਾਈਕਲ ਕਢਵਾ ਅੰਦਰ ਗਿਆ ਬੈਂਕ ਦੇ ਵਿੱਚ, ਮੋਟਰਸਾਈਕਲ ਖੜ੍ਹਾ ਕੇ ਵਾਪਸ ਆਇਆ ਤਾਂ ਮੋਟਰਸਾਈਕਲ ਹੈ ਨਹੀਂ ਸੀ। ਅਤੇ ਫਿਰ ਇਹਨੇ ਸਾਨੂੰ ਆ ਕੇ ਇਤਲਾਹ ਕੀਤੀ। ਸੀ ਸੀ ਟੀ ਵੀ ਫੁਟੇਜ ਜਦੋਂ ਅਸੀਂ ਚੈੱਕ ਕੀਤੀ, ਚੈੱਕ ਕਰਨ ਤੋਂ ਜਿਹੜਾ ਹੈਗਾ ਇੱਕ ਸਰਦਾਰ ਵਿਅਕਤੀ ਪਾਇਆ ਗਿਆ। ਉਹਦੀ ਖੋਜ ਛਾਣਬੀਣ ਕਰਨ ਤੋਂ ਬਾਅਦ ਉਹ ਬੰਦਾ ਸਾਨੂੰ ਟਰੇਸ ਹੋ ਗਿਆ। ਰਾਜਪ੍ਰੀਤ ਰਾਜੇਵਾਲ ਦਾ ਸੀਗਾ ਅਤੇ ਅੰਮ੍ਰਿਤਪਾਲ ਅ, ਸੇ ਦਾ। ਅਤੇ ਅਸੀਂ ਇਹਨਾਂ ਨੂੰ ਮੋਟਰਸਾਈਕਲ ਸਮੇਤ ਜਿਹੜਾ ਹੈਗਾ ਰਾਜਪ੍ਰੀਤ ਨੂੰ ਕਾਬੂ ਕਰ ਲਿਆ।
ਇਹਦੇ ਪਹਿਲਾਂ ਚੋਰੀ ਦੇ ਹੋਰ ਵੀ ਮਾਮਲੇ ਦਰਜ ਹੈ ਕੋਈ ਇਹਦੇ ਤੋਂ ਸਮੇਂ ਤੋਂ?
ਨਹੀਂ, ਫਿਲਹਾਲ ਇਹੋ ਜਿਹੀ ਕੋਈ ਗੱਲ ਨੋਟਿਸ ਵਿੱਚ ਨਹੀਂ ਆਈ।
ਕਿੰਨੇ ਘੰਟੇ ਦੇ ਵਿੱਚ ਤੁਸੀਂ ਚੋਰੀ ਦਾ ਜਾਂ ਮਾਮਲਾ ਜਿਹੜਾ ਸੁਲਝਾਇਆ ਜੀ?
ਇਹ ਚਾਰ ਘੰਟੇ ਦੇ ਵਿੱਚ।